ਤੁਸੀਂ ਉਹੀ ਨਾ ਜੀ ਪੈਸੇ ਖਰਾਬ ਕਰ ਲਿਓ, ਰਹਿਣ ਦਿਓ।
ਕਰਦਾ ਸਾਰੀ ਦੀ ਸਾਰੀ ਇਮਾਰਤਾਂ ਇੱਟਾਂ ਦੀ ਬਣੀ ਹੋਈ, ਜਿਹਨੂੰ ਆਪਣਾ ਸਰਹੰਦ ਇੱਟ ਕਹਿ ਦਿੰਦੇ ਆ। ਘੋੜਾ ਗੱਡੀ ਜਾਂਦੀ, ਇਹਦੇ ਬਟਨ ਲੱਗੇ ਹੋਏ ਆ, ਆਪਾਂ ਬਟਨ ਦੱਬ ਦਾਂਗੇ ਨਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਮਿੱਤਰੋ ਤੁਹਾਡਾ ਸਾਰਿਆਂ ਦਾ ਆਪਣੇ ਅੱਜ ਦੇ ਵਲੌਗ ਦੇ ਵਿੱਚ। ਤੇ ਆਪਾਂ ਖੜੇ ਹਾਂ ਇਸ ਟਾਈਮ ਪੈਟਰੋਲ ਪੰਪ ਦੇ ਉੱਤੇ। ਆਪਣੀ ਗੱਡੀ ਦੇ ਵਿੱਚ ਆਪਾਂ ਤੇਲ ਪਵਾਉਣਾ ਸਭ ਤੋਂ ਪਹਿਲਾਂ, ਤੇ ਤੇਲ ਪਵਾ ਕੇ ਤੇ ਉਸ ਤੋਂ ਬਾਅਦ ਸਾਡਾ ਅੱਜ ਪ੍ਰੋਗਰਾਮ ਹੈ ਰੋਮ ਘੁੰਮਣ ਦਾ, ਹਨਾ ਸ਼ਮਾ?
ਹਾਂਜੀ।
ਪ੍ਰੋਗਰਾਮ ਪ੍ਰੋਗਰਾਮ ਅੱਜ ਅੱਜ ਮੌਸਮ ਬਹੁਤ ਸੋਹਣਾ ਸੀਗਾ ਮਿੱਤਰੋ, ਜਦ ਮੈਂ ਆ ਕੇ ਦੇਖਿਆ ਨਾ ਧੁੱਪ ਲੱਗੀ ਵੀ ਆ, ਬੜਾ ਸੋਹਣਾ ਦਿਨ ਲੱਗਿਆ।
ਹਾਂਜੀ।
ਮੈਂ ਕਿਹਾ ਚਲੋ ਅੱਜ ਨਾਲੇ ਥੋੜੇ ਵਿਹਲੇ ਜਿਹੇ ਵੀ ਹੈਗੇ ਆ, ਆਪਾਂ ਰੋਮ ਸੈਂਟਰ ਵੱਲ ਨੂੰ ਗੇੜਾ ਕੱਢ ਕੇ ਆਉਂਦੇ ਆ। ਵੈਸੇ ਤਾਂ ਆਪਾਂ ਰੋਮ ਦੇ ਵਿੱਚ ਰਹਿੰਦੇ ਆ, ਪਰ ਨਾ ਮੈਂ ਰੋਮ ਸੈਂਟਰ ਵੱਲ ਜਾਣ ਦੀ ਥੋੜੀ ਇਦਾਂ ਹੁੰਦੀ ਵੀ ਚਲੋ ਘੁੰਮ ਫਿਰ ਕੇ ਆਉਂਦੇ ਕਿਤੇ, ਬੰਦਾ ਗੇੜਾ ਗੂੜਾ ਕੱਢ ਕੇ ਆਉਂਦਾ ਹੈ, ਟੂਰਿਸਟ ਬਹੁਤ ਆਏ ਵੇ ਹਨਾ। ਚੱਲਦੇ ਰੋਮ ਸੈਂਟਰ ਵੱਲ ਨੂੰ ਤੇ ਨਾਲੇ ਤੁਹਾਨੂੰ ਘੁਮਾਉਂਦੇ ਆ ਤੇ ਨਾਲੇ ਆਪਾਂ ਘੁੰਮਾਂਗੇ, ਤੇ ਤੁਸੀਂ ਜੁੜੇ ਹੋਏ ਵਲੌਗ ਦੇ ਵਿੱਚ। ਇੱਕ ਵਾਰੀ ਟੈਂਕੀ 'ਚ ਆਪਾਂ ਤੇਲ ਪਵਾ ਲਈਏ। cinquanta euro bello mio, cinquanta euro। ਤੇ ਜੇ ਤੇਲ ਦੇ ਰੇਟ ਦੀ ਮਿੱਤਰੋ ਗੱਲ ਕਰੀਏ, ਤੇਲ ਹੈਗਾ ਉਰੇ ਇੱਕ ਯੂਰੋ ਸੱਠ ਸੈਂਟ ਲੀਟਰ, ਤੇ ਇੰਡੀਆ ਦੇ ਨਾਲ ਗੁਣਾ ਤੁਸੀਂ ਆਪੇ ਕਰ ਲਿਓ। ਮਤਲਬ ਜੇ ਇੱਕ ਯੂਰੋ ਹੋਇਆ ਤਾਂ ਸਿੱਧਾ ਸੌ ਹੋ ਗਿਆ, ਇੱਕ ਸੌ ਸੱਠ ਰੁਪਏ ਲੀਟਰ ਡੀਜ਼ਲ ਆ ਉਰੇ। ਆਪਣੇ ਇੰਡੀਆ ਨਾਲੋਂ ਦੁੱਗਣਾ ਮਹਿੰਗਾ ਹੈ। ਤੇ ਆਪਾਂ ਪੰਜਾਹ ਦੀ ਟੈਂਕੀ ਫੁੱਲ ਨਹੀਂ ਹੋਣੀ, ਆਪਣੀ ਗੱਡੀ ਸੌ ਦੀ ਟੈਂਕੀ ਫੁੱਲ ਹੁੰਦੀ ਆ। ਹੁਣ ਪਾ ਰਿਹਾ ਉਹ ਸੇਵਾ ਨਿਗਾਹ ਰੱਖ ਜਾਵੇ ਕਿ ਤੇਲ ਵੱਧ ਘੱਟ ਨਾ ਪੈ ਜਾਵੇ ਹੈ।
ਹਾਂਜੀ, ਮੈਨੂੰ ਪਤਾ ਨਹੀਂ ਕਾਹਤੇ ਜੀ ਆਦਤ ਪਈ ਹੋਈ ਹੈ ਜੀ ਮੈਂ ਆਦਤ।
ਐਦਾਂ ਨਹੀਂ, ਉਹਦਾ ਮਸ਼ੀਨ ਪ੍ਰੋਪਰ ਕਲਿੱਕ ਕਰਕੇ ਛੱਡ ਦਿੰਦੇ ਆ ਉਹ ਵੀ ਉਨਾ ਹੀ ਤੇਲ ਪੈਣਾ ਜਿੰਨਾ ਉਹ ਚ ਉਹਨਾਂ ਹੀ ਕਲਿੱਕ ਕਰਤਾ ਉਦਾਂ ਹੀ ਪੈਣਾ।
ਹਾਂਜੀ। ਹਾਂਜੀ।
ਬਾਕੀ ਆਹ ਵਾਲਾ ਮੀਟਰ ਪੈਟਰੋਲ ਪੰਪ ਹੈ, ਬਹੁਤ ਚੱਲਦਾ ਸਾਡੇ ਸ਼ਹਿਰ ਦੇ ਵਿੱਚ ਇਹ ਇਹ ਮਤਲਬ ਬਹੁਤ ਜ਼ਿਆਦਾ ਜਿਹਦੀ ਸਭ ਤੋਂ ਵੱਧ ਸੇਲ ਕਿਹਦੀ ਹੈ, ਇਹ ਪੈਟਰੋਲ ਪੰਪ ਦੀ ਸੇਲ ਹੈ।
Olè, arrivo subito.
Fatto. Grazie bello, ciao। ਤੇ ਤੇਲ ਆਪਾਂ ਨੇ ਗੱਡੀ ਦੇ ਵਿੱਚ ਜਿਹੜਾ ਪਵਾਇਆ ਹੈ ਮਿੱਤਰੋ, ਟੈਂਕੀ ਤੋਂ ਦਿਖਾਉਂਦਾ ਕਿੰਨੀ ਹੋ ਗਈ। ਜੇ ਪਹਿਲਾਂ ਕਿਹਾ ਵੀ ਟੈਂਕੀ ਸੌ ਚ ਪੂਰੀ ਹੁੰਦੀ ਹੈ ਗੱਡੀ ਦੀ ਭਰਦੀ ਆ, ਇਹ ਅੱਧ ਤੋਂ ਥੋੜੀ ਜਿਹੀ ਉੱਪਰ ਚਲੇ ਗਈ ਆ, ਮਤਲਬ ਅੱਧੀ ਟੈਂਕੀ ਹੋ ਜਾਂਦੀ ਆ। ਤੇ ਚੱਲਣਾ ਗੱਡੀ ਨੇ ਅੱਧੀ ਟੈਂਕੀ ਚੱਲਣਾ, ਪੰਜਾਹ ਲੀਟਰ ਤੇਲ ਦਾ ਚੱਲਣਾ, ਪੰਜ ਸੌ ਅਠਾਸੀ ਕਿਲੋਮੀਟਰ ਚੱਲਣਾ ਗੱਡੀ ਨੇ। ਤੁਸੀਂ ਵੀ ਚੈੱਕ ਕਰੋ ਮਿੱਤਰੋ, ਮੌਸਮ ਕਿੰਨਾ ਵਧੀਆ, ਸਿਆਲ ਦੇ ਦਿਨ ਹੁਣ ਚੜ੍ਹਦੇ ਸਿਆਲ ਦੇ, ਤੇ ਇਦਾਂ ਦਾ ਦਿਨ ਹੋਵੇ ਧੁੱਪ ਲੱਗਿਆ ਵਾ ਯਾਰ, ਕਿਹਦਾ ਨੀ ਦਿਲ ਕਰਦਾ ਘੁੰਮਣ ਨੂੰ, ਸਾਡਾ ਤਾਂ ਕਰਦਾ ਹੈ ਨਾ। ਨਾਲੇ ਉਹਦਾ ਉਸ ਤਰ੍ਹਾਂ ਨਾ ਇਕੱਲਾ ਦਿਲ ਨਹੀਂ ਕਰਦਾ ਮਿੱਤਰੋ, ਸ਼ੁੱਕਰਵਾਰ, ਸ਼ਨੀਵਾਰ ਤੇ ਐਤਵਾਰ ਤਿੰਨ ਦਿਨ ਵੀਕਐਂਡ ਨੂੰ ਕੰਮ ਕਰਨ ਤੋਂ ਬਾਅਦ ਫਿਰ ਇੱਕ ਦਿਨ ਬੰਦਾ ਚਾਹੁੰਦੇ ਜਾਂ ਛੁੱਟੀ ਹੋਵੇ ਤੇ ਜਾਂ ਬੰਦਾ ਕਹਿੰਦਾ ਕਿਤੇ ਚਾ ਬੈਲੋ ਜਾਂ ਛੁੱਟੀ ਹੋਵੇ ਪ੍ਰੋਪਰ ਤੌਰ ਤੇ, ਜਾਂ ਬੰਦਾ ਕਹਿੰਦਾ ਵੀ ਕਿਤੇ ਘੁੰਮ ਫਿਰ ਕੇ ਆਉਂਦੇ ਆ, ਵੀ ਸ਼ਾਮ ਤੱਕ ਸ਼ਾਪ ਖੋਲਣੀ ਖੋਲਣੀ ਆ, ਵੀ ਦਿਨ 'ਚ ਬੰਦਾ ਥੋੜਾ ਆਊਟਿੰਗ ਹੋ ਜਾਂਦੀ ਆ, ਘੁੰਮ ਫਿਰ ਲੈਂਦਾ, ਥੋੜਾ ਮਾਈਂਡ ਫਰੈਸ਼ ਹੋ ਜਾਂਦਾ ਤੇ ਨਾਲੇ ਥੋੜਾ ਬਹੁਤਾ ਜਿਹੜਾ ਮਤਲਬ ਵੀਕਐਂਡ ਥੋੜਾ ਮਾੜਾ ਮੋਟਾ ਕਮਾਇਆ ਕਮੂਇਆ ਹੁੰਦਾ ਉਹ ਲੱਗ ਜਾਂਦਾ, ਬੰਦਾ ਹੌਲਾ ਜਿਹਾ ਹੋ ਜਾਂਦਾ, ਦੁਬਾਰਾ ਫਿਰ ਬੰਦਾ ਕੰਮ ਕਰਨ ਜੋਗਾ ਹੋ ਜਾਂਦਾ ਐਨਰਜੀ ਵਿੱਚ। ਐ ਨਾ ਵੀ ਕੰਮ ਕਰਨ ਵਾਸਤੇ ਲੋੜ ਵੀ ਚਾਹੀਦੀ ਹੈ ਤੇ ਐਨਰਜੀ ਵੀ ਹੁੰਦੀ ਆ, ਐਨਰਜੀ ਘੁੰਮ ਕੇ ਆ ਜਾਂਦੀ ਆ ਤੇ ਲੋੜ ਜਦ ਬੰਦਾ ਪੈਸਾ ਖਰਚ ਜਾਂਦਾ ਫਿਰ ਦੁਬਾਰਾ ਲੋੜ ਪੈਂਦੀ ਵੀ ਹਾਂ ਸਟਾਰਟ ਕਰੀਏ ਦੁਬਾਰਾ ਫੇਰ ਜਾਂ ਦਿਨ ਨੂੰ ਆਪਣੇ ਨੂੰ ਅੱਜ ਨਾ ਕੰਮ ਕਰਨ ਨੂੰ।
ਹਾਂਜੀ ਹਾਂਜੀ, ਇਹੀ ਹੈ।
ਤੇ ਬਾਕੀ ਆਪਾਂ ਬਹੁਤਾ ਮਿੱਤਰੋ ਖਰਚਾ ਵੀ ਨਹੀਂ ਕਰਦੇ, ਆਪਾਂ ਸੰਕੋਚ ਕੇ ਚੱਲੀਦਾ ਹਰੇਕ ਚੀਜ਼ ਨੂੰ ਠੀਕ ਠਾਕ ਹਿਸਾਬ ਨਾਲੇ ਬਸ, ਵੀ ਹਾਂ ਪਤਾ ਹੈ ਵੀ ਕਿੱਥੋਂ ਉੱਠੇ ਆ ਤੇ ਕਿੱਥੇ ਪਹੁੰਚਣਾ, ਕੀ ਕਰਨਾ ਲਾਈਫ ਦੇ ਵਿੱਚ, ਸਾਰਾ ਕੁਝ ਬੈਲੈਂਸ ਬਣਾ ਕੇ ਚੱਲਣ ਦੀ ਕੋਸ਼ਿਸ਼ ਕਰਦੇ ਹੁੰਦੇ ਆਪਾਂ ਨਾ।
ਕਿਉਂਕਿ ਪਤਾ ਹੈ। ਹਾਂਜੀ, ਮੈਨੂੰ ਪਤਾ ਵੀ ਕਿਵੇਂ ਬਣਦੇ ਆ, ਚਾਰ ਪੰਜ ਘੰਟੇ ਖੜਨਾ ਪੈਂਦਾ ਜੀ ਉੱਥੇ।
ਚਾਰ ਪੰਜ ਘੰਟੇ ਸਵੇਰ ਤੇ ਸ਼ਾਮ ਤੱਕ ਮੇਰੇ ਤੋਂ ਤੁਸੀਂ ਦੇਖਦੇ ਹੀ ਹੋ ਵਲੌਗ ਦੇ ਵਿੱਚ ਕਿੱਦਾਂ ਸਾਰਾ ਦਿਨ ਆ ਜਾਂਦਾ। ਸਾਰੇ ਬੰਦੇ ਮਿਹਨਤ ਕਰਦੇ ਆ, ਇਹ ਨਹੀਂ ਵੀ ਇਕੱਲੇ ਆਪਾਂ ਆਪਣੀ ਗੱਲ ਕਰਦੇ ਆ।
ਹਾਂਜੀ
ਹਰ ਬੰਦਾ ਜਿਹੜਾ ਧਰਤੀ ਉੱਤੇ ਆਇਆ ਹੈ, ਚਾਹੇ ਬੰਦਾ ਹੋਵੇ, ਚਾਹੇ ਉਹ ਜੀਵ ਜੰਤੂ, ਚਾਹੇ ਪਸ਼ੂ ਪੰਛੀ ਕੋਈ ਵੀ ਹੋਵੇ, ਇੱਥੇ ਤੱਕ ਕਿ ਚਿੜੀਆਂ ਵੀ ਸਵੇਰੇ ਉੱਠ ਕੇ ਚੋਗਾ ਚੁਗਣ ਵਾਸਤੇ ਜਾਂਦੀਆਂ ਬੱਚਿਆਂ ਵਾਸਤੇ, ਉਹਨਾਂ ਦੀ ਬਹੁਤ ਮਿਹਨਤ ਹੈ। ਹਰ ਜੀਅ ਨੂੰ ਮਿਹਨਤ ਕਰਨੀ ਪੈਂਦੀ ਆ ਧਰਤੀ ਉੱਤੇ, ਤਾਂ ਜਾ ਕੇ ਸਰਵਾਈਵ ਕਰਦਾ, ਤਾਂ ਆਪਣੇ ਬੱਚਿਆਂ ਦਾ ਢਿੱਡ ਪਾਲਦਾ ਉਹ। ਫਾਈਨਲੀ ਪਹੁੰਚ ਗਏ ਆ ਰੋਮ ਸੈਂਟਰ ਦੇ ਵਿੱਚ ਮਿੱਤਰੋ। ਗੱਡੀ ਆਪਾਂ ਨੇ ਆਪਣੀ ਪਾਰਕਿੰਗ ਲਾਤੀ ਆ। ਅੱਜ ਪਹਿਲੀ ਵਾਰੀ ਹੋਇਆ ਵੀ ਰੋਮ ਸ਼ਹਿਰ ਦੇ ਵਿੱਚ ਸੈਂਟਰ ਵੱਲ ਨੂੰ ਆ ਕੇ ਨਾ ਸਾਨੂੰ ਗੱਡੀ ਦੀ ਪਾਰਕਿੰਗ ਪਹਿਲੀ ਝਟ 'ਚ ਮਿਲ ਜਾਵੇ ਤੇ ਮਿਲੇ ਵੀ ਫ੍ਰੀ ਵਾਲੀ, ਨਹੀਂ ਤਾਂ ਸਾਨੂੰ ਉਹੀ ਮਿਲਦੀ ਹੁੰਦੀ ਹੈ ਜਿਹੜੀ ਬਲੂ ਲਾਈਨ 'ਚ ਹੁੰਦੀ ਜਿਹਦੇ 'ਚ ਮਤਲਬ ਪੈਸੇ ਪੈਣੇ ਹੁੰਦੇ ਆ। ਅੱਜ ਫ੍ਰੀ ਮਿਲੀ ਆ। ਆਹ ਦੇਖੋ ਇੱਥੇ ਗੱਡੀ ਆਪਾਂ ਪਾਰਕਿੰਗ ਲਾਤੀ ਆ ਆਪਣੀ, ਆਹ ਲਾਈਨ ਸਾਰੀ ਇਦਾਂ ਵਾਲੀ। ਇਸ ਤੋਂ ਅੱਗੇ ਬਾਅਦ ਮੋਟਰਸਾਈਕਲ ਲੈਣੇ ਜਾਂ ਫਿਰ ਆਪਣਾ ਪਾਰਕਿੰਗ ਹੋਰ ਵੀ ਸੀਗੀ ਆਪਣੇ ਕੋਲ, ਤੇ ਆਪਾਂ ਉੱਥੇ ਵੀ ਗੱਡੀ ਲਾ ਸਕਦੇ ਸੀਗੇ, ਉੱਥੇ ਪਰਚੀ ਪੈਣੀ ਸੀਗੀ। ਤੇ ਆਪਾਂ ਇਸ ਟਾਈਮ ਖੜੇ ਆ ਬਿਲਕੁਲ ਐਨ ਲੂੰਗੋ ਤੇਵਰੇ ਉੱਤੇ। ਆਹ ਵਾਲੀ ਨਹਿਰ ਦੇਖੋ ਤੁਸੀਂ, ਦੇਖੋ ਪਾਣੀ ਚੱਲਦਾ ਨਹਿਰ ਦੇ ਵਿੱਚ। ਰੋਮ ਦੋ ਹਿੱਸਿਆਂ ਵਿੱਚ ਵੰਡੀ ਜਾਂਦੀ ਆ ਇਹਦੇ ਕਰਕੇ, ਅੱਧੀ ਇੱਧਰ ਹੈ ਤੇ ਅੱਧੀ ਇੱਧਰ ਹੈ। ਤੇ ਇੱਧਰਲੇ ਪਾਸੇ ਸਾਰੀ ਹੈਗੀ ਜਿਹੜੀ ਰੋਮ ਹੈ ਪੁਰਾਣੀ ਰੋਮ ਹੈ, ਤੇ ਉਸ ਤੋਂ ਬਾਅਦ ਇੱਧਰਲੇ ਪਾਸੇ ਹੈਗੀ ਆ ਇਹ ਨਵੀਂ ਰੋਮ ਹੈ। ਤੇ ਇਹਦੀ ਬਾਰੇ ਮੈਂ ਗੱਲ ਮੈਂ ਅੱਗੇ ਹੀ ਬਹੁਤ ਵਾਰੀ ਵਲੋਗਾਂ ਦੇ ਵਿੱਚ ਕੀਤੀ ਆ, ਅੱਜ ਵੀ ਕਰ ਦਿੰਦੇ ਆਪਾਂ। ਇਹ ਨਾ ਰੋਮ ਸ਼ਹਿਰ ਨੂੰ ਬਾਹਰੀ ਹਮਲਿਆਂ ਤੋਂ ਬਚਾਉਣ ਵਾਸਤੇ ਆਹ ਵਾਲੀ ਜਿਹੜੀ ਨਹਿਰ ਹੈ ਨਾ ਲੂੰਗੋ ਤੇਵਰੇ, ਇਹ ਬਣੀ ਸੀਗੀ ਵੀ ਜਿਹੜੇ ਬਾਹਰੀ ਹਮਲਾਵਰ ਆਉਂਦੇ ਸੀਗੇ ਉਹ ਰੋਮ ਨੂੰ ਪ੍ਰੋਟੈਕਟ ਕਰੇ ਤੇ ਇਹਨੂੰ ਪਾਰ ਕਰਕੇ ਨਾ ਆਉਣਗੇ, ਘੋੜਸਵਾਰੀ ਹੁੰਦੇ ਤੇ ਅੱਗੇ ਤਾਂ, ਤੇ ਇਸ ਕਰਕੇ ਆਹ ਵਾਲੀ ਉਦੋਂ ਬਣੀ ਸੀਗੀ। ਸਾਰੀ ਰੋਮ ਜਿਹੜਾ ਰੋਮਨ ਲੋਕ ਅੰਦਰ ਰਹਿੰਦੇ ਸੀਗੇ ਤੇ ਬਾਹਰ ਸਾਰੀ ਰੋਮ ਬਾਅਦ ਚ ਬਣੀ ਹੋਈ ਸਾਰੀ। ਚਲਿਏ ਜੀ। ਤੇ ਮਿੱਤਰੋ ਮੌਸਮ ਬਹੁਤ ਸੋਹਣਾ, ਅੱਜ ਗੱਡੀ ਪਾਰਕਿੰਗ ਆਪਣੀ ਲੱਗੀ ਆ, ਬਹੁਤ ਖੁਸ਼ੀ ਦੀ ਗੱਲ ਹੋ ਗਈ ਆ। ਰੁਪਈਏ ਦੋ ਤਿੰਨ ਹੀ ਬਚ ਗਏ ਆਪਣੇ, ਤੇ ਆਪਾਂ ਨੇ ਜਾਣਾ ਉਹ ਸਾਈਡ ਜਾਣਾ ਪਰਲੇ ਪਾਸੇ। ਤੇ ਰੋਮ ਸ਼ਹਿਰ ਦੇ ਵੀ ਟੂਰਿਸਟ ਬਹੁਤ ਹੈ, ਬੱਚੇ ਬੱਚੇ ਘੁੰਮਣ ਵਾਸਤੇ ਆਏ ਹੋਏ ਆ। ਸਦਕੇ ਜਾਈਏ ਤੇ ਦੇਖੋ ਲਾਈਟ ਹਰੀ ਦਾ, ਸਭ ਗੱਡੀਆਂ ਖੜੀਆਂ ਇੱਧਰਲੇ ਪਾਸੇ ਲਾਈਨ ਦੇ ਵਿੱਚ ਲੱਗੀਆਂ ਹੋਈਆਂ। ਪਹਿਲਾਂ ਕਹਿੰਦੇ ਪੈਦਲ ਲੋਕ ਨਿਕਲਣਗੇ, ਜਿੰਨੇ ਇੱਥੇ ਨਾ ਮੇਰੇ ਤੋਂ ਜਗ੍ਹਾ ਹੀ ਬਣੀ ਹੋਈ ਸਾਰੀ ਆਹ ਇਦਾਂ ਦੀ ਬਣੀ ਹੋਈ। ਦੇਖੋ ਤਿੰਨ ਚਾਰ ਸੜਕਾਂ ਪਾੜਦੀਆਂ ਇੱਥੇ, ਇੱਥੋਂ ਸੈਂਟਰ ਵੱਲ ਵੀ ਜਾ ਹੁੰਦਾ ਤੇ ਇੱਥੋਂ ਸੈਂਟਰ ਤੋਂ ਬਾਹਰ ਵੀ ਜਾ ਹੁੰਦਾ, ਲੁੰਗੋ ਤੇਰੇ ਵੱਲ ਵੀ ਜਾ ਹੁੰਦਾ। ਤੇ ਇੱਧਰ ਅੱਗੇ ਜਾ ਕੇ ਸਾਹਮਣੇ ਨਾ ਜਿੰਨਾ ਤੁਸੀਂ ਦੇਖਦੇ ਹੋ ਸਾਰੀ ਪੁਰਾਣਾ ਪੁਰਾਣਾ। ਅੱਜ ਆਪਾਂ ਤੁਰ ਕੇ ਹੀ ਘੁੰਮਾਂਗੇ ਰੋਮ ਸ਼ਹਿਰ ਨੂੰ, ਇੱਧਰ ਜਿਹੜੇ ਪੁਰਾਣੀ ਜਗ੍ਹਾ ਤੁਹਾਨੂੰ ਤੁਰ ਕੇ ਦਿਖਾਵਾਂਗੇ। ਆ ਦੇਖੋ ਇੱਧਰ ਲਾਈਟ ਹਰੀ ਹੋ ਗਈ ਆ ਤੇ ਗੱਡੀਆਂ ਸਾਰੀਆਂ ਰੁਕੀਆਂ ਲਾਈਨ 'ਚ। ਦੇਖੋ ਇੱਧਰ, ਇੱਧਰਲੇ ਪਾਸੇ ਪਹਿਲਾਂ ਆਪਾਂ ਨਿਕਲਣਾ ਗੱਲ ਆਪਾਂ। ਜਿੰਨੀ ਵਾਰ ਵੀ ਨਾ ਮੰਨ ਲਓ ਮੈਂ ਰੋਮ ਸ਼ਹਿਰ ਦੇ ਵਿੱਚ ਆਇਆ, ਮੈਂ ਹਮੇਸ਼ਾ ਗੱਡੀ 'ਚ ਘੁੰਮੇ, ਅੱਜ ਆਪਾਂ ਤੁਰ ਕੇ ਘੁੰਮਾਂਗੇ। ਉਹ ਦੇਖੋ ਸਾਹਮਣੇ ਘੋੜਾ ਗੱਡੀ ਜਾਂਦੀ। ਰੋਮ ਦਾ ਯਾਰ ਨਜ਼ਾਰਾ ਜਿਹਾ ਜਿੰਨਾ ਮਰਜ਼ੀ ਨਵਾਂ ਹੋ ਜਾਵੇ, ਪਰ ਪੁਰਾਣੀ ਟੱਚ ਰੋਮ ਦੇ ਵਿੱਚ ਤੁਹਾਨੂੰ ਦੇਖਣ ਨੂੰ ਮਿਲਣੀ ਮਿਲਣੀ ਆ। ਇਸੇ ਕਰਕੇ ਨਾ ਹਰ ਸਾਲ ਬਿਲੀਅਨ ਚ ਲੋਕ ਆਉਂਦੇ ਆ ਜਿਹੜੇ ਰੋਮ ਸ਼ਹਿਰ ਨੂੰ ਲੋਕ ਵਿਜ਼ਿਟ ਕਰਨ ਵਾਸਤੇ, ਦੇਖਣ ਵਾਸਤੇ ਆਉਂਦੇ ਆ। ਸ਼ਮਾ ਦੇਖੇ ਤਾਂ ਉਹ
ਹਾਂਜੀ,
ਉੱਥੇ ਉਹ ਚੀਜ਼ ਉਹ ਵਾਲੀ ਜਿਹੜੀ ਤੁਹਾਨੂੰ ਦਿਖਾਈ ਸੀ ਨਾ, ਤੈਨੂੰ ਦੱਸਿਆ ਸੀਗਾ ਮੈਂ, ਉਹਦੇ ਅੰਦਰ ਹੈ।
ਅੱਛਾ ਹਾਂਜੀ। ਅੱਛਾ ਜੀ।
ਤੁਹਾਨੂੰ ਮਿੱਤਰੋ ਪਹਿਲਾਂ ਆਪਾਂ ਦਿਖਾਵਾਂਗੇ, ਉਹਦੇ ਅੰਦਰ ਨਾ ਇੱਕ ਸ਼ੈ ਆ ਅੰਦਰ, ਚੀਜ਼ ਉਹਦੇ ਅੰਦਰ, ਤੇ ਲੋਕ ਉੱਥੇ ਆ ਕੇ ਵੀ ਨਾ ਆਪਣੀਆਂ ਮਤਲਬ ਮਨੋਕਾਮਨਾ ਚੀਜ਼ਾਂ ਪੂਰੀਆਂ ਕਰਦੇ ਆ। ਤੁਹਾਨੂੰ ਉਹ ਵੀ ਆਪਾਂ ਦਿਖਾਵਾਂਗੇ। ਮੈਂ ਕਹਿੰਦਾ ਆਪਾਂ ਸਾਈਕਲ ਲੈ ਲਈਏ ਅੱਜ ਆਹ ਵਾਲਾ।
ਹਾਂਜੀ, ਇਹ ਮੈਨੂੰ ਚਲਾਉਣਾ ਨਹੀਂ ਆਉਂਦਾ ਜੀ, ਸਾਈਕਲ ਚਲਾਉਣਾ ਆਉਂਦਾ, ਇਹ ਨਹੀਂ ਮੈਨੂੰ ਚਲਾਉਣਾ ਆਉਂਦਾ ਜੀ।
ਇਹ ਤਾਂ ਆਪੇ ਚੱਲਣਾ, ਇਹ ਖੜਨਾ ਹੀ ਖੜਨਾ, ਇਹਨੂੰ ਚਲਾਉਣ ਦੀ ਲੋੜ ਨਹੀਂ ਹੈਗੀ। ਇਹਦੇ ਬਟਨ ਲੱਗੇ ਹੋਏ ਆ, ਆਪਾਂ ਬਟਨ ਦੱਬ ਦਾਂਗੇ ਨਾ, ਏਦਾਂ ਪਤਾ ਲੱਗ ਜਾਊਗਾ ਇਹਦੇ ਸਿਗਨਲ ਨੂੰ ਵੀ ਬੰਦੇ ਸੜਕ ਕ੍ਰਾਸ ਕਰਨ ਵਾਸਤੇ ਖੜੇ ਆ। ਇਹ ਤਾਂ ਲਾਇਆ ਬਟਨ, ਆਪਾਂ ਦੱਬ ਸਕਦੇ, ਪ੍ਰੈਸ ਸਾਰੇ ਪ੍ਰੈਸ ਕਰਤਾ ਤੇ ਹੁਣ ਲਾਈਟ ਨੇ ਜਲਦੀ ਤੋਂ ਜਲਦੀ ਹਰੀ ਹੋਣ ਦੀ ਕੋਸ਼ਿਸ਼ ਕਰਨੀ ਆ।
ਪ੍ਰੈਸ ਕੀਤੀ ਹੋਈ।
ਮਿੰਟੋ ਮਿੰਟੀ ਲਾਈਟ ਹਰੀ ਹੋ ਜਾਂਦੀ ਆ ਜਦੋਂ ਫਿਰ ਉਹਦਾ ਬਟਨ ਪ੍ਰੈਸ ਕਰ ਦਿੰਦੇ ਆਪਾਂ। ਸ਼ਮਾ ਦੇਖ ਇੱਧਰ ਵਾਲੇ ਤੇਰਾ ਚੀਜ਼ ਦੇਖ। ਇਹ ਆਹ ਵਾਲੀ ਬਿਲਡਿੰਗ ਹੈ ਮਿੱਤਰੋ, ਆਹ ਲੂੰਗੋ ਤੇਵਰੇ ਦੇ ਬਿਲਕੁਲ ਸਾਹਮਣੇ ਆ। ਅੰਦਰ ਲਾਈਨ ਲੱਗੀ ਹੋਈ ਕਾਫੀ ਜ਼ਿਆਦਾ। ਤੁਹਾਨੂੰ ਪਹਿਲਾਂ ਆਪਾਂ ਬਾਹਰੋਂ ਮੈਂ ਦਿਖਾ ਦੇਣਾ ਕੀ ਆ। ਇਹ ਬਹੁਤ ਲੰਬੀ ਲਾਈਨ ਲੱਗੀ ਹੋਈ ਓਏ, ਤੇਰਾ ਭਲਾ ਹੋ ਜੇ। ਇੱਥੇ ਤੱਕ ਲੋਕੀ ਆਉਂਦੇ ਨੇ। ਆ ਦੇਖ ਇੱਧਰ,
Появились всякие разные легенды.
ਇਹ ਉਹ ਚੀਜ਼ ਅੰਦਰ ਮੂੰਹ ਜਿਹਾ ਬਣਿਆ ਹੋਇਆ ਤੇ ਲੋਕੀ ਆਉਂਦੇ ਨੇ ਉਹਦੇ ਵਿੱਚ ਨਾ। ਆਹ ਦੇਖਿਓ, ਏਦਾਂ ਹੱਥ ਰੱਖ ਕੇ ਲੋਕ ਫੋਟੋ ਖਿਚਾਉਂਦੇ ਆ। ਕਹਿੰਦੇ ਜੇ ਕੋਈ ਬੰਦਾ ਝੂਠ ਬੋਲਦਾ ਹੋਵੇ ਹੱਥ ਹੀ ਫੜ ਲੈਂਦਾ ਇਹ। ਏਦਾਂ ਦਾ ਕੋਈ ਹਿਸਾਬ ਕਿਤਾਬ ਸੁਣਿਆ ਵਾ ਲੋਕਾਂ ਤੋਂ। ਅੱਜ ਜਿੰਨੇ ਵੀ ਲੋਕ ਆਉਣਗੇ ਨਾ ਸਾਰੇ ਇਹਦੇ ਮੂੰਹ ਤੇ ਹੱਥ ਰੱਖ ਕੇ ਫੋਟੋ ਖਿਚਾਉਣਗੇ ਸਾਰੇ। ਦੇਖਣੇ ਜੇ ਝੂਠ ਬੋਲੇਂਗੀ ਤਾਂ ਦੰਦੀ ਵੱਢੂਗਾ ਤੇਰੇ ਉਹ।
ਇੰਨੀ ਵੱਡੀ ਲਾਈਨ। ਹਾਂ, ਅੱਛਾ ਜੀ।
ਪਰ ਲਾਈਨ ਬੋਲ ਘੱਟੋ ਘੱਟ ਸੌ ਬੰਦਾ ਹੋਣਾ ਅੰਦਰ ਨਾ।
ਆ ਮੈਨੂੰ ਪਹਿਲਾਂ ਚਾਹ ਪੀ ਲਈ।
ਚਾਹ ਪੀਣੀ ਪਹਿਲਾਂ।
ਹਾਂਜੀ, ਪਹਿਲਾਂ ਚਾਹ ਪੀ ਲੈਣੀ।
ਘੱਟੋ ਘੱਟ ਸੌ ਡੇਢ ਸੌ ਬੰਦਾ ਮਿੱਤਰ ਅੰਦਰ ਲਾਈਨ ਦੇ ਬਾਹਰ ਲੱਗਿਆ ਹੋਣਾ। ਆਪਣੀ ਵਾਰੀ ਆਉਣ ਨੂੰ ਘੱਟੋ ਘੱਟ ਅੱਧਾ ਪੌਣਾ ਘੰਟਾ ਬੰਨੇ ਆ। ਵੈਸੇ ਲੱਗਣਾ ਸੀ ਇੱਕ ਸਕਿੰਟ ਲੱਗਣਾ ਬਾਈ, ਫੋਟੋ ਕਲਿੱਕ ਕਰਦੇ ਲੋਕ।
ਹਾਂਜੀ।
ਪਰ ਜਦੋਂ ਘੁੰਮ ਕੇ ਨਾ ਬਾਅਦ ਚ ਮੁੜ ਕੇ ਆ ਕੇ ਬਾਅਦ ਚ ਦੇਖ ਲੈ ਗੱਡੀ ਇੱਥੇ ਹੀ ਆਪਣੀ।
ਹਾਂਜੀ ਹਾਂਜੀ।
ਆਉਣਾ ਤਾਂ ਆਪਾਂ ਇਸੇ ਕੋਲ ਨੂੰ ਆ। ਤੇ ਪਹਿਲਾਂ ਬਾਹਰ ਤੇ ਚਾਹ ਪੀ ਲੈਂਦੇ, ਘੁੱਟ ਕਾਫੀ ਪੀ ਲੈਂਦੇ। ਮੌਸਮ ਬਹੁਤ ਸੋਹਣਾ ਹੈ, ਚਾਹ ਵਾਲਾ ਮੌਸਮ ਹੈ, ਚਾਹ ਵਾਲਾ ਬਹਾਨਾ ਹੀ ਦਿੰਦਾ ਨਾ।
ਨਹੀਂ ਜੀ, ਮੈਂ ਘਰੇ ਸਵੇਰੇ ਗੁਰਸ਼ਾਨ ਦੇ ਨਾਲ ਪੀ ਲਈ ਜੀ, ਮੁੜ ਕੇ ਦੁਬਾਰਾ ਵਾਲੀ ਚਾਹ ਨਹੀਂ ਪੀਤੀ ਜੀ।
ਹਾਂ ਸਹੀ ਗੱਲ, ਚਾਹ ਦਾ ਬਹਾਨਾ ਹੀ ਹੁੰਦਾ। ਮੌਸਮ ਵਧੀਆ ਤਾਂ ਚਾਹ, ਮੌਸਮ ਖਰਾਬ ਹੈ ਕਹਿੰਦੇ ਤਾਂ ਚਾਹ, ਤੇ ਚਾਹ ਸਾਰੇ ਪਾਸੇ ਚਾਹ। ਜਿੱਦਾਂ Punjabi ਮੂਵੀ ਵੀ ਆਈ ਹੈ ਨਾ ਹੁਣ, ਕਹਿੰਦੇ ਚਾਹ ਚਾਹ ਹੋਈ ਪਈ ਹੈ।
ਹਾਂਜੀ।
ਇਸ ਕਰਕੇ Punjabi ਹੁਣ ਸਿਨੇਮੇ ਹਾਲ ਦੇ ਵਿੱਚ ਮਤਲਬ ਚਾਹ ਚਾਹ ਹੋਈ ਵੀ, ਉੱਥੇ ਜਾ ਕੇ ਸਾਰੇ ਜਣੇ ਫਿਲਮ ਦੇਖ ਕੇ ਆਇਓ। ਮਿੱਤਰੋ ਪਹੁੰਚ ਗਏ ਆਪਾਂ ਬਾਹਰ ਦੇ ਬਾਹਰ, ਇੱਥੇ ਪੀਵਾਂਗੇ ਚਾਹ ਹੁਣ। ਕਾਫੇ ਕੈਪੂਚੀਨੋ, ਕੈਪੂਚੀਨੋ ਆਪਾਂ ਪੀਵਾਂਗੇ ਜਿਨਸੈਂਗ।
ਕਪੂਚੀਨੋ।
ਅੱਜ ਕਾਫੀ ਪੀਤੀ ਵੀ ਆ, ਸਿਮਰ ਪੀਊਗੀ ਲਾਤੇ ਮਕਿਆਤੋ। ਜਿਨਸੈਂਗ ਮਿੱਠਾ ਮਿੱਤਰੋ ਆਲਰੇਡੀ ਹੁੰਦਾ ਹੈ, ਪਰ ਮੈਂ ਇਹਨੂੰ ਕਿਹਾ, ਮੈਂ ਕਿਹਾ ਪਾਈ ਨਾ ਮੈਨੂੰ, ਕਿਉਂਕਿ ਮੈਂ ਮਿੱਠਾ ਪਾ ਕੇ ਪੀਂਦਾ ਨਹੀਂ, ਫਿੱਕੀ ਪੀਂਦਾ ਹੁੰਦਾ ਮੈਂ। ਇਸ ਕਰਕੇ ਆਪਾਂ ਜਿਨਸੈਂਗ ਸੈਂਸਾ ਸ਼ੂਗਰ। ਦੇਖੋ ਰੋਮ ਦੀ ਸੱਭਿਅਤਾ ਮਿੱਤਰੋ, ਜਿਹੜੀ ਆਪਾਂ ਕਿਤਾਬਾਂ 'ਚ ਪੜ੍ਹਦੇ ਹੁੰਦੇ ਸੀਗੇ, ਐਦਾਂ ਦੀ ਰੋਮ ਹੈ ਸਾਰੀ ਉਹ। ਤੇ ਨਾਲ ਥੱਲੇ ਲੱਗੀ ਵੀ ਮਿਸਤਰੀ ਕੰਮ ਕਰਦੇ ਆ, ਮਾੜੀ ਮੋਟੀ ਜਿਹੜੀ ਡੈਂਟੀ ਮੈਂਟੀ ਦਾ ਕੰਮ ਕਰਨ ਲੱਗੇ ਹੋਏ ਆ।
ਦੇਖੋ ਸਾਰੀ ਉਹ ਆਪਾਂ ਇਸ ਟਾਈਮ ਰੋਮ ਸੈਂਟਰ ਦੇ ਵਿੱਚ ਫਿਰ ਰਹੇ ਹਾਂ। ਚੈਂਟਰੋ ਕਹਿ ਦਿੰਦੇ ਆ ਇਟਾਲੀਅਨ ਦੇ ਵਿੱਚ ਚੈਂਟਰੋ, ਸੈਂਟਰ ਚੈਂਟਰੋ।
ਸੈਂਟਰ।
ਸਾਰੀਆਂ ਬਿਲਡਿੰਗਾਂ ਇਦਾਂ ਹੀ ਢਹੀਆਂ ਹੋਈਆਂ ਬਿਲਡਿੰਗਾਂ ਉਰੇ। ਅੱਜ ਮੈਂ ਤੈਨੂੰ ਬਹੁਤੇ ਨਾ ਦਸ ਪੰਦਰਾਂ ਕਿਲੋਮੀਟਰ ਤੁਰ ਕੇ ਲੈ ਕੇ ਆਉਣਾ ਮੈਂ।
ਕੋਈ ਗੱਲ ਨਹੀਂ ਜੀ,
ਨਹੀਂ ਸਾਈਕਲ ਥਾਂ ਤੋਂ ਆ, ਸਾਈਕਲ ਚੱਕ ਲਦੇ
ਇਹ ਚਲਾ ਲਾਂਗੀ ਜੀ ਮੈਂ, ਇਹ ਮੈਨੂੰ ਚਲਾਉਣਾ ਆਉਂਦਾ, ਇਹ ਚਲਾਉਣਾ ਆਉਂਦਾ ਜੀ।
ਹੈਂ। ਲੈ ਦੇਖਿਆ ਮੈਂ ਚਲਾ ਕੇ।
ਇਹ ਤਾਂ ਐਪ ਹੁੰਦੀ ਹੈ ਜੀ, ਨਾਲੇ ਕਹਿੰਦੇ ਐਪ ਹੁੰਦੀ ਹੈ ਜੀ ਇਹਦੀ।
ਹੂੰ ਆਏ ਆਪਾਂ ਇਹਨੂੰ ਆਪਾਂ ਇਹਦੇ ਉੱਤੇ ਬੈਠ ਗਏ ਆ ਤੇ ਇਹਦੀ ਲਾਈਟ ਬਲਣ ਸ਼ੁਰੂ ਹੋ ਗਈ ਆ।
ਹੂੰ
ਮੈਂ ਟਰਾਈ ਕਰਕੇ ਦੇਖਿਆ ਖਬਰ ਕੋਈ ਇਦਾਂ ਹੀ ਮਾੜਾ ਮੋਟਾ ਸਿਸਟਮ ਹੋਵੇ ਕੋਈ ਨਾ
ਤੁਸੀਂ ਉਹੀ ਨਾ ਜੀ ਪੈਸੇ ਖਰਾਬ ਕਰ ਲਿਓ, ਰਹਿਣ ਦਿਓ,
ਖੜਦਾ
ਕਿਤੇ ਸਾਰੇ ਹੀ ਚੱਕ ਲਵੇ, ਰਹਿਣ ਦਿਓ ਜੀ।
ਨਹੀਂ। ਇਹਦਾ ਕਿਊ ਆਰ ਕੋਡ ਸਕੈਨ ਕਰਨਾ ਪੈਣਾ। ਇੱਕ ਮਿੰਟ ਖੜਤਾ ਜਾ, ਸਾਰੇ ਕਿਤੇ ਇੰਨੇ ਤਾਂ ਹੈ ਵੀ ਨਹੀਂ, ਸਾਰੇ ਚੱਕ ਲੂਗੀ। ਇਹ ਫੋਟੋ ਆਪਾਂ ਦਿਖਾ ਦੇਣਾ ਜੇ ਭੈਣ ਭਰਾਵਾਂ ਨੂੰ ਕੀ ਕੀ ਆ ਹੈ ਐਪਲੀਕੇਸ਼ਨ ਇਹਦੀ। ਜੇ ਕਿਤੇ ਨਾ ਅੱਜ ਇਹ ਚੱਲ ਪਈ ਸਾਈਕਲ, ਤੈਨੂੰ ਤੇਰਾ ਪੁਰਾਣਾ ਡੈਡੀ ਉਹਨਾਂ ਸਮਾਂ ਚੱਲ ਕਰਦਾ ਬਿਠਾ ਕੇ ਸਾਈਕਲ ਦੇ ਵਿੱਚ ਸਾਰੀ ਰੋਮ ਘੁਮਾ ਦੇਣੀ।
ਹਾਂਜੀ,
ਲੋਡਿੰਗ ਹੋ ਰਹੀ, ਲੋਡਿੰਗ।
ਆਪਾਂ ਉੱਥੇ ਚੱਲਦੇ।
ਕਹਿੰਦਾ ਬੈਠ ਹੈ ਨਹੀਂ, ਕਹਿੰਦਾ ਬਾਰੀ ਬਾਸੀ ਖੱਟਣੀ ਗਿਆ ਸੀ, ਖੱਟ ਕੇ ਕਹਿੰਦਾ ਬਤਾਊਂ ਬੈਠ ਤੇ ਸਾਈਕਲ ਤੇ ਟੱਲੀਆਂ ਵਜਾਉਂਦਾ ਜਾਊਂ।
ਹਾਂਜੀ, ਆਪਣੇ ਵੱਲੀ ਹੁਣ ਤੱਕ ਵੀ ਪਾਈ ਜਾਂਦੀ ਹੈ ਜੀ ਇਹ।
ਹਾਂ ਅੱਜ ਪਈ ਪਾਤੀ ਆਪਾਂ ਨੇ, ਇਹਨੇ ਪਛਾਣੇ ਨਹੀਂ ਮੈਨੂੰ, ਹੁਣ ਪਛਾਣ ਨਹੀਂ ਭਾਈ ਚੱਲੇ ਨਹੀਂ। ਇਹਦੀ ਐਪਲੀਕੇਸ਼ਨ ਪਹਿਲਾਂ ਲੋਡ ਕਰਕੇ ਨਾ ਇਹਦੇ ਪਹਿਲਾਂ ਕਾਰਡ ਬਣਦਾ ਇਹਦਾ, ਤੇ ਬਾਕੀ ਲੌਕ ਵੀ ਲੱਗਿਆ ਮਿੱਤਰੋ, ਦੇਖੋ ਇੱਧਰ ਇਹਨੂੰ ਲੌਕ ਲੱਗਿਆ ਹੋਇਆ, ਲੌਕ। ਅੰਦਰ ਜਾ ਕੇ ਦੇਖਦੇ ਮਿੱਤਰੋ, ਇਹਦੀ ਟਿਕਟ ਵੀ ਲੱਗਦੀ ਹੈ ਅੰਦਰ। ਸਾਹਮਣੇ ਅੱਗੇ ਉਹ ਦੇਖੋ ਬਣਿਆ ਵਾ ਕੈਬਨ, ਇੱਥੇ ਟਿਕਟ ਲਾ ਗਈ ਕਿ ਪੁੱਛਿਆ ਵੀ ਕਿੰਨੀ ਟਿਕਟ ਲੱਗਦੀ ਹੈ, ਤਾਂ ਮੈਂ ਪੁੱਛ ਕੇ ਆਵਾਂ।
ਤੁਸੀਂ ਪੁੱਛ ਕੇ ਆਓ ਜੀ, ਮੈਨੂੰ ਇਹ
ਆਪਾਂ ਪੁੱਛ ਰਹੇ ਇਹਨਾਂ ਨੂੰ ਵੀ ਕਿੰਨੀ ਟਿਕਟ ਲੱਗਦੀ ਹੈ। ਜੇ ਤਾਂ ਬਜਟ ਰੇਟ ਹੋਇਆ ਤਾਂ ਆਪਾਂ ਅੰਦਰ ਜਾ ਕੇ ਜ਼ਰੂਰ ਘੁੰਮ ਕੇ ਆਵਾਂਗੇ ਮਿੱਤਰੋ, ਤੁਹਾਨੂੰ ਦਿਖਾਵਾਂਗੇ ਆਪਾਂ। ਟਿਕਟਾਂ ਮਿੱਤਰੋ ਲੈ ਲਈਆਂ ਆਪਾਂ ਨੇ, ਇੱਕ ਬੰਦੇ ਦੀ ਟਿਕਟ ਮਿਲੀ ਆਪਾਂ ਨੂੰ ਅਠਾਰਾਂ ਯੂਰੋ ਦੀ, ਛੱਤੀ ਯੂਰੋ ਦੀਆਂ ਦੋ ਟਿਕਟਾਂ ਘੁੰਮਣ ਵਾਸਤੇ ਅੰਦਰ। ਤੇ ਮਸ਼ੀਨ ਲੱਗੀ ਵੀ ਆ ਸਕੈਨ ਕਰਨ ਵਾਸਤੇ ਵੀ ਤੁਸੀਂ ਹਰ ਚੀਜ਼ ਮੰਨ ਲਓ ਵੀ ਆਪਣੀਆਂ ਛੱਲੇ ਮੁੰਦੀਆਂ, ਬੈਲਟ, ਕੜੇ ਤੇ ਘੜੀਆਂ ਸਾਰਾ ਕੁਝ ਆਪਾਂ ਨੂੰ ਸਕੈਨ ਕਰਕੇ ਦੇਣਾ ਪੈਂਦਾ, ਪਰਸ ਤੱਕ ਵੀ, ਤਾਂ ਅੰਦਰ ਐਂਟਰੀ ਕਰਨ ਦਿੰਦੇ ਆ, ਕਿਉਂਕਿ ਸਿਕਿਉਰਿਟੀ ਬਹੁਤ ਜ਼ਿਆਦਾ ਹੈ। ਤੇ ਬਾਕੀ ਆਪਾਂ ਹੁਣ ਚੱਲਦੇ ਹਾਂ ਅੰਦਰ, ਤੁਹਾਨੂੰ ਘੁਮਾਉਂਦੇ ਆ। ਟਿਕਟਾਂ ਹੈਗੀਆਂ ਨੇ ਆਪਣੀਆਂ ਆਹ ਵਾਲੀਆਂ, ਆਪਾਂ ਇੱਥੇ ਨੂੰ ਜਾ ਇੱਧਰੋਂ ਨਾ
ਹੂੰ
ਆਂਦੇ ਆ ਮੁਕਵਾ। ਇਹ ਜਗ੍ਹਾ ਦਾ ਮਿੱਤਰੋ ਨਾਂ ਹੈਗਾ ਰੋਮਨ ਫੋਰਮ। ਜੇ ਤੁਸੀਂ ਸਾਰੇ ਇਤਿਹਾਸ ਸਭ ਨੂੰ ਪਤਾ ਹੀ ਆ, ਆਪਾਂ ਪੁਰਾਣੀ ਕਿਤਾਬਾਂ 'ਚ ਪੜ੍ਹੇ ਹੀ ਆਪਾਂ ਛੋਟੇ ਹੁੰਦਿਆਂ ਨੇ ਰੋਮ ਦੀ ਸੱਭਿਅਤਾ ਬਾਰੇ। ਰੋਮਨ ਲੋਕਾਂ ਨੇ ਨਾ ਇਸ ਚੀਜ਼ ਨੂੰ ਆਪਣਾ ਕੇਂਦਰ ਬਣਾਇਆ ਹੋਇਆ ਸੀਗਾ, ਜਿਹਦੇ ਵਿੱਚ ਸਮਾਜਿਕ, ਧਾਰਮਿਕ ਅਤੇ ਖੇਤਰੀ ਹੋਰ ਸਾਰੇ ਕੰਮਾਂ ਕਾਰਾਂ ਵਾਸਤੇ ਜਗ੍ਹਾ ਨੂੰ ਵਰਤਿਆ ਜਾਂਦਾ ਸੀਗਾ। ਉਰੇ ਬਹੁਤ ਕਲਾਕਾਰਾਂ ਨੇ ਆਪਣੇ ਆਪਣੇ ਹਿਸਾਬ ਦੇ ਨਾਲ ਉਰੇ ਬਹੁਤ ਜ਼ਿਆਦਾ ਮੂਰਤੀਆਂ ਬਣਾਈਆਂ ਵੀ ਜਿਹੜੀਆਂ ਅੰਦਰ ਪਈਆਂ ਤੇ ਸਾਰੀਆਂ ਹੁਣ ਢਹਿ ਢੇਰੀ ਹੋ ਗਈਆਂ, ਪਰ ਇਹਨਾਂ ਨੇ ਮਿਊਜ਼ੀਅਮ ਤੌਰ ਤੇ ਸਾਂਭ ਕੇ ਰੱਖੀਆਂ ਹੋਈਆਂ ਅੱਜ ਵੀ। ਤੇ ਉਦੋਂ ਵੀ ਤੁਸੀਂ ਇੱਕ ਗੱਲ ਨੂੰ ਗੌਰ ਕਰਕੇ ਦੇਖਿਓ, ਰੋਮਨ ਲੋਕਾਂ ਨੇ ਵੀ ਜਗ੍ਹਾ ਨੂੰ ਕੇਂਦਰ ਬਣਾ ਕੇ ਰੱਖਿਆ ਤੇ ਸਾਰਾ ਕੁਝ ਇੱਥੇ ਚੱਲਦਾ ਸੀਗਾ ਉਹਨਾਂ ਦਾ ਪੂਰਾ ਸਾਰਾ ਸਿਸਟਮ ਆਪਾਂ ਗੱਲ ਕੀਤੀ ਹੈ। ਤੇ ਅੱਜ ਵੀ ਇਸ ਜਗ੍ਹਾ ਨੂੰ ਇਟਾਲੀਅਨ ਗੌਰਮੈਂਟ ਨੇ ਇਸ ਤਰੀਕੇ ਨਾਲ ਰੱਖਿਆ ਹੋਇਆ ਵੀ ਉਹਦੇ ਟੂਰਿਸਟ ਦੁਨੀਆ ਦੇ ਕੋਨੇ-ਕੋਨੇ ਤੋਂ ਆਉਂਦੇ ਆ ਤੇ ਟਿਕਟਾਂ ਲੈ ਕੇ ਘੁੰਮਦੇ ਆ। ਤੇ ਸਾਰਾ ਜਿਹੜਾ ਦੇਖਦੇ ਆਪਾਂ ਹੋਰ ਸਾਰਾ ਘੁੰਮ ਕੇ ਦੇਖਾਂਗੇ। ਬਹੁਤ ਵੱਡੀ ਜਗ੍ਹਾ ਏ, ਬਹੁਤ ਦੂਰ ਦਾ ਜਿੰਨਾ ਦੇਖੋ ਹੁਣ ਤਾਂ ਖੰਡਰ ਹੋਇਆ ਪਿਆ, ਕੋਈ ਸਮਾਂ ਸੀਗਾ ਜਦੋਂ ਕਿੰਨਾ ਸੋਹਣਾ ਹੋਣਾ ਹਨਾ। ਤੇ ਅੱਜ ਵੀ ਇਹਨਾਂ ਨੇ ਉਸ ਉਹਨਾਂ ਖੰਡਰਾਂ ਨੂੰ ਹੀ ਸਾਂਭਿਆ ਹੋਇਆ। ਤੇ ਜਿਹੜੀਆਂ ਮੂਰਤੀਆਂ ਇਸ ਸਮੇਂ 'ਚ ਬਣਾਈਆਂ ਵੀ ਸੀਗੀਆਂ, ਕੁਛ ਤਾਂ ਢਹਿ ਢੇਰੀ ਹੋ ਗਈਆਂ, ਕੁਛ ਮੂਰਤੀਆਂ ਅੱਜ ਵੀ ਉੱਦਾਂ ਹੀ ਹੈਗੀਆਂ ਜਿੱਦਾਂ ਬਣਾਈਆਂ ਸੀਗੀਆਂ। ਜਿੱਦਾਂ ਦੇਖੋ ਸਾਹਮਣੇ ਪਈ ਹੈ, ਅੱਧੀ ਤਾਂ ਇਹ ਢਹਿ ਗਈ ਆ ਤੇ ਅੱਧੀ ਕੁ ਬਣੀ ਹੋਈ, ਦੇਖੋ ਕਿੰਨੀ ਵਧੀਆ ਬਣੀ ਹੋਈ ਮੂਰਤੀ। ਤੇ ਐਦਾਂ ਦੀਆਂ ਬਹੁਤ ਸਾਰੀਆਂ ਚੀਜ਼ਾਂ ਨੇ ਮਿੱਤਰੋ, ਮੈਂ ਤੁਹਾਨੂੰ ਦਿਖਾ ਦਿੰਦਾ ਘੁਮਾ ਕੇ ਕੈਮਰਾ, ਤੁਸੀਂ ਦੂਰ ਦੂਰ ਤੱਕ ਨਿਗਾਹ ਮਾਰ ਕੇ ਦੇਖ ਲਿਓ। ਮੰਨ ਲਓ ਵੀ ਨਾ ਇਹ ਆਪਣੇ ਆਪ ਦੇ ਵਿੱਚ ਅੱਜ ਕਿੰਨਾ ਸੋਹਣਾ ਲੱਗਦਾ ਹੈ ਢਿਆ ਹੋਇਆ ਵੀ, ਤੇ ਉਦੋਂ ਕਿੰਨਾ ਸੋਹਣਾ ਲੱਗਦਾ ਹੋਣਾ, ਤੇ ਕਿੰਨੇ ਇਹਨੂੰ ਤਰੀਕੇ ਨਾਲ ਵਰਤਦੇ ਹੋਣੇ ਆ ਰੋਮਨ ਦੇ ਲੋਕ। ਤੇ ਆਪਾਂ ਤੁਹਾਨੂੰ ਸਾਰਾ ਕੁਝ ਮਿੱਤਰੋ ਦਿਖਾਵਾਂਗੇ। ਤੁਸੀਂ ਵੀ ਆ ਕੇ ਜੇ ਨਾ ਇਹਨੂੰ ਘੁੰਮ ਕੇ ਜਾਣਾ ਚਾਹੁੰਦੇ ਹੋ ਨਾ ਤਾਂ ਘੁੰਮ ਸਕਦੇ ਹੋ। ਕਲੋਜ਼ੀਅਮ ਦੇ ਬਿਲਕੁਲ ਸਾਈਡ ਤੇ ਕੋਲੇ ਲਾਗੇ ਹੀ ਪੈ ਜਾਂਦੀ ਹੈ ਇਹ ਵਾਲੀ ਜਗ੍ਹਾ। ਆਹ ਸਾਰੇ ਪੱਥਰ ਪਏ, ਟੁੱਟੇ ਪੱਥਰ ਜਿਹੜੇ ਹਨਾ,
Romans came every day to meet friends to improve their
ਹੁਣ ਸਾਰੇ ਇਕੱਠੇ ਕਰਕੇ ਰੱਖੇ ਹੋਏ ਨੇ, ਜਗ੍ਹਾ ਸਾਰੀ ਬਾਉਂਡਰੀ ਕੀਤੀ ਵੀ ਆ। ਤੇ ਹੁਣ ਤਾਂ ਸਮਝ ਵੀ ਆ ਰਹੀ ਸਕੂਜ਼ਮੀ, ਜਿਹੜਾ ਇਹਨਾਂ ਦੇ ਗਾਈਡ ਨਾਲ ਆਉਂਦੇ ਉਹਨਾਂ ਨੂੰ ਪ੍ਰੋਪਰ ਤੌਰ ਤੇ ਨੌਲੇਜ ਹੋ ਸਕਦੀ ਹੈ। ਉਹ ਸਾਰਾ ਕੁਝ ਸਮਝਾ ਦਿੰਦੇ ਵੀ ਕਿੱਥੇ ਕਿਹੜੀ ਚੀਜ਼ ਸੀਗੀ, ਕਿੱਥੇ ਕਿਹੜੀ ਚੀਜ਼ ਸੀਗੀ, ਉਹ ਸਾਰਾ ਕੁਝ ਨਾਲ ਹੁੰਦੇ ਦੱਸਦੇ ਆ। ਤੇ ਆਪਾਂ ਤਾਂ ਤੁਹਾਨੂੰ ਪਤਾ ਇੱਥੇ ਘੁੰਮਣ ਵਾਸਤੇ ਆਏ ਸੀਗੇ। ਆਹ ਸਾਰੇ ਇੱਧਰ ਬੰਦ ਕੀਤੀ ਬਾਉਂਡਰੀ ਇਹਨਾਂ ਨੇ, ਤੇ ਆਪਾਂ ਹੁਣ ਇੱਧਰ ਨੂੰ ਜਾ ਕੇ ਦੇਖ ਕੇ ਆਉਂਦੇ ਹਾਂ ਅੰਦਰ। ਇਹ ਉਹ ਜਗ੍ਹਾ ਜਿੱਥੇ ਬਾਜ਼ਾਰ ਲੱਗਦੇ ਸੀਗੇ, ਜਿੱਥੇ ਅਦਾਲਤਾਂ ਲੱਗਦੀਆਂ ਸੀਗੀਆਂ, ਸਰਕਾਰੀ ਅਦਾਰੇ ਸੀਗੇ, ਜਿੱਦਾਂ ਆਪਣੇ ਕੋਰਟ ਕਚਹਿਰੀਆਂ ਦਾ ਸਾਰਾ ਉਹ ਸਿਸਟਮ ਸੀਗਾ ਮੇਰੇ ਤੋਂ ਸਾਰੇ ਹੀ ਹੋ ਰਹੇ। ਹੁਣ ਦੇਖੋ ਸਾਰਾ ਖੰਡਰ ਹੋਇਆ ਵਾ, ਸਮੇਂ ਦੇ ਮੂਹਰੇ ਕੋਈ ਚੀਜ਼ ਨਹੀਂ ਟਿਕਦੀ ਹੈਗੀ, ਸਮਾਂ ਬਹੁਤ ਬਲਵਾਨ ਹੈ। ਹੋ ਵਾਹਿਗੁਰੂ। ਤੇ ਇੱਧਰ ਮੂਰਤੀਆਂ ਬਣੀਆਂ ਹੋਈਆਂ ਨੇ। ਬਾਈ ਫੋਟੋਗ੍ਰਾਫੀ ਕਰਦਾ ਕਲੀਅਰ ਬਣਾ ਇੱਕ ਵਾਰੀ। ਅੱਧੀਆਂ ਟੁੱਟੀਆਂ ਮੂਰਤੀਆਂ ਇੱਦਾਂ ਰੱਖੀਆਂ ਹੋਈਆਂ ਇਹਨਾਂ ਨੇ। ਜਿੰਨਾ ਕੁ ਢਹਿ ਗਿਆ ਢਹਿ ਗਿਆ, ਜਿੰਨਾ ਕੁ ਬਚ ਗਿਆ ਉਨਾ ਕੁ ਬਚਾ ਲਿਆ, ਤੇ ਉਹਨਾਂ ਨੇ ਆਪਣੇ ਅਜਾਇਬ ਘਰ ਦੇ ਵਿੱਚ ਇੱਦਾਂ ਲਾਤਾ ਤੇ ਲੋਕ ਉਹਨੂੰ ਦੇਖਣ ਵਾਸਤੇ ਆਉਂਦੇ ਆ ਕਿ ਰੋਮ ਦੀ ਸੱਭਿਅਤਾ ਸਭ ਤੋਂ ਪੁਰਾਣੀ ਸੱਭਿਅਤਾ ਹੈ ਮਿੱਤਰੋ। ਤੇ ਇੱਧਰ ਦੇਖੋ ਲੋਕ ਕਿੱਥੇ ਫਿਰਦੇ ਆ ਉੱਤੇ ਤੱਕ, ਉਹ ਤੱਕ ਲੋਕ ਚੜ੍ਹੇ ਹੋਏ ਉੱਤੇ। ਕਿੰਨਾ ਖੁੱਲ੍ਹਾ ਏਰੀਆ ਹਨਾ।
ਹਾਂਜੀ ਬਿਲਕੁਲ।
ਤੇ ਜਦੋਂ ਸਾਰਾ ਛੱਤਿਆ ਹੋਣਾ ਸਾਰਾ ਉਦੋਂ ਯਾਰ ਫੀਲਿੰਗ ਇੱਥੇ ਆ ਕੇ ਪਤਾ ਲੱਗਦੀ ਉਰੇ ਆਪਾਂ ਇਮੇਜਿਨ ਕਰ ਸਕਦੇ ਹਾਂ ਉਹ ਚੀਜ਼ ਨੂੰ ਵੀ ਪੁਰਾਣੇ ਸਮੇਂ ਦੇ ਵਿੱਚ ਨਾ ਜਦੋਂ ਉਰੇ ਮਤਲਬ ਉਦੋਂ ਜਿਹੜੇ ਸਾਰਾ ਬਾਜ਼ਾਰ ਹੁੰਦਾ ਹੋਣਾ ਉਰੇ, ਤਾਂ ਉਦੋਂ ਕਿੱਦਾਂ ਦੀ ਫੀਲਿੰਗ ਹੁੰਦੀ ਹੋਣੀ ਹੈ ਨਾ।
ਸਹੀ ਗੱਲ ਹੈ ਜੀ।
ਤੇ ਅੱਜ ਤਾਂ ਸਾਰੀ ਮਤਲਬ ਵੀ ਇੱਦਾਂ ਖੰਡਰ ਵਾਲੀ ਫੀਲਿੰਗ ਜਿਹੀ ਆਉਂਦੀ, ਜਿੱਦਾਂ ਖੰਡਰ ਨਹੀਂ ਹੁੰਦੇ, ਬਸ ਆਪਾਂ ਤਾਂ ਆਪਣੀ ਭਾਸ਼ਾ 'ਚ ਖੰਡਰ ਹੀ ਕਹਿ ਸਕਦੇ ਹਾਂ ਇਹਨੂੰ, ਪਰ ਉਦੋਂ ਇਹ ਮੰਨ ਲਾ ਵੀ ਰੋਮ ਦਾ ਪੂਰਾ ਦਿਲ ਹਨਾ, ਸਾਰੀ ਚਮਕ ਦਮਕ ਜਿੱਦਾਂ ਆਪਾਂ ਕਹਿ ਦਈਏ ਵੀ ਸਾਰਾ ਕੁਛ ਇਹਦੇ ਅੰਦਰ ਸੀਗਾ ਪੂਰਾ। ਆਪਾਂ ਕੇਂਦਰ ਦੀ ਆਪਾਂ ਗੱਲ ਕੀਤੀ, ਸਾਰਾ ਕੁਛ ਇਹਦੇ ਅੰਦਰ ਸੀਗਾ ਯਾਰ। ਸਰਕਾਰੀ ਅਦਾਰੇ ਕਿਆ, ਮੰਨ ਲਓ ਵੀ ਧਾਰਮਿਕ ਸਥਾਨ, ਹਰ ਚੀਜ਼ ਇਹਦੇ ਅੰਦਰ ਅਵੇਲੇਬਲ ਸੀਗੀ। ਇਹਨੂੰ ਆਪਣਾ ਇੱਕ ਕੇਂਦਰ ਬਣਾ ਕੇ ਰੱਖਿਆ ਸੀਗਾ ਰੋਮਨ ਲੋਕਾਂ ਨੇ। ਤੇ ਅੱਜ ਦੇਖੋ ਕੁਦਰਤ ਦੇ ਮੂਹਰੇ ਨਹੀਂ ਟਿਕਦੀ ਕੋਈ ਵੀ ਚੀਜ਼ ਯਾਰ। ਰੱਬ ਕੁਦਰਤ ਬਹੁਤ ਬਲਵਾਨ ਹੈ, ਪਰ ਇਹ ਲੋਕਾਂ ਨੇ ਜੇ ਮੈਂ ਸਦਕੇ ਜਾਵਾਂ ਯਾਰ ਹਨਾ, ਲੋਕਾਂ ਨੇ ਕਿੱਦਾਂ ਕਿੰਨੇ ਮਿਲੀਅਨ ਟੂਰਿਸਟ ਆਉਂਦੇ ਹਰ ਸਾਲ ਰੋਮ ਦੇ ਵਿੱਚ ਘੁੰਮਣ ਵਾਸਤੇ। ਦੇਖੇ ਇੱਧਰ ਉੱਧਰ ਕੀ ਆ, ਉਹ ਸਾਹਮਣੇ ਤਾਂ ਦੇਖਦੇ ਹੋ ਆਪਣੇ ਇੱਕ Punjabi ਵੀਰ ਜੀ ਫਿਰਦੇ ਨੇ, ਇੰਗਲੈਂਡ ਤੋਂ ਹੀ ਲੱਗਦੇ ਆ, ਪੂਰੇ ਗਰੁੱਪ ਦੇ ਨਾਲ ਆ ਸਰਦਾਰ ਸਾਹਿਬ ਆਪਣੇ Punjabi. ਮੈਨੂੰ ਇੱਕੋ ਮਿਲਿਆ ਸਾਰੇ ਇੰਨੇ ਲੋਕਾਂ ਦੇ ਵਿੱਚ, ਕੋਈ Punjabi ਨਹੀਂ ਸੀਗਾ ਉਰੇ ਅੱਜ। ਅੱਜ ਇੱਕੋ ਬਾਈ ਸੀਗਾ ਆਪਣੇ।
Si es que estábamos ahí esperando. ¿Habéis venido por aquí?
ਸਾਰੀ ਦੀ ਸਾਰੀ ਇਮਾਰਤਾਂ ਇੱਟਾਂ ਦੀ ਬਣੀ ਹੋਈ, ਜਿਹਨੂੰ ਆਪਣਾ ਸਰਹਿੰਦ ਇੱਟ ਕਹਿ ਦਿੰਦੇ ਆ। ਸਰਹਿੰਦ ਇੱਟ ਸਾਰੀ ਦੇਖੋ ਕਿੱਡੀ ਕਿੱਡੀ ਇੱਧਰ ਉੱਚੀਆਂ ਬਿਲਡਿੰਗ। ਇੱਧਰ ਆਪਾਂ ਇਸ ਟਾਈਮ ਵਿਚਾਲੇ ਫਿਰਦੇ ਆ ਬਿਲਕੁਲ ਐਨ। ਇਹ ਤਾਂ ਜਿਵੇਂ ਰਾਜੇ ਦਾ ਕੋਈ ਮਹਿਲ ਨਹੀਂ ਹੁੰਦਾ ਹੈਗਾ। ਹੁਣ ਟਾਈਮ ਪੌਣੇ ਤਿੰਨ ਹੋ ਗਏ ਆ ਤੇ ਆਪਾਂ ਅੱਧ ਵਜੇ ਦੇਖਿਆ ਘੁੰਮ ਫਿਰ ਕੇ, ਤੇ ਆਪਾਂ ਨੂੰ ਸਡਨਲੀ ਮਿੱਤਰੋ ਘਰ ਮੁੜਨਾ ਪੈਣਾ ਹੁਣ, ਕਿਉਂਕਿ ਜਿਹੜੇ ਮੁੰਡੇ ਆਪਣੇ ਵੀਡੀਓ ਬਣਾਉਂਦੇ ਆ ਉਹ ਸਾਡਾ ਹਫਤਾ ਦਸ ਦਿਨ ਪਹਿਲਾਂ ਸਾਡਾ ਪਲਾਨ ਹੋ ਜਾਂਦਾ ਵੀ ਹਾਂ ਅਸੀਂ ਕਿਹੜੇ ਦਿਨ ਆਉਣਾ ਹੈ ਵੀਡੀਓ ਬਣਾਉਣ ਵਾਸਤੇ। ਤੇ ਉਹਨਾਂ ਨੇ ਮੈਨੂੰ ਮੈਸੇਜ ਵੀ ਕੀਤਾ ਸੀਗਾ ਤੇ ਮੇਰੇ ਤੇ ਖਿਆਲ ਨਹੀਂ ਰੱਖ ਹੋਇਆ ਹੈਗਾ, ਕਿਉਂਕਿ ਵੀਕਐਂਡ ਤੋਂ ਬਾਅਦ ਕੰਮ ਕਾਜ ਬੰਦਾ ਹੁੰਦਾ ਨਾ। ਤੇ ਉਹ ਘਰ ਤੋਂ ਬਾਹਰ ਆ ਕੇ ਮੈਨੂੰ ਫੋਨ ਕੀਤਾ, ਕਹਿੰਦੇ ਅਸੀਂ ਆ ਗਏ ਆ। ਮੈਂ ਕਿਹਾ ਤੁਸੀਂ ਆ ਗਏ ਹੋ, ਅਸੀਂ ਰੋਮ 'ਚ ਫਿਰਦੇ ਹਾਂ, ਅਸੀਂ ਘੁੰਮਦੇ ਫਿਰਦੇ ਆ।
ਹਾਂਜੀ
ਤੇ ਉਹ ਕਹਿੰਦਾ ਵੀ ਹੁਣ ਅਸੀਂ ਅੱਧੇ ਘੰਟਾ ਵੇਟ ਕਰਦੇ ਆ ਵੀ ਆ ਜਾ, ਵੀ ਜ਼ਰੂਰੀ ਆ। ਇੱਥੇ ਵੀ ਦੇਖੋ ਲਾਈਨ ਹੁਣ ਪਹਿਲਾਂ ਅੰਦਰ ਸੀਗੀ ਤੇ ਹੁਣ ਲਾਈਨ ਬਾਹਰ ਤੱਕ ਲੱਗੀ ਆ। ਦੇਖੋ ਇੱਧਰ ਹੁਣ ਤਾਂ ਬੰਦਾ ਵੀ ਆ ਗਿਆ ਲਾਈਨ ਲਵਾਉਣ ਵਾਸਤੇ। ਆਪਣੀ ਵਾਰੀ ਪਹਿਲਾਂ ਇਹਦੇ ਲਾਇਆ ਤੇ ਹੁਣ ਤਾਂ ਜਮਾਂ ਹੀ ਲੱਗਣੀ ਹੈਗੀ ਨਾ।
ਹਾਂਜੀ, ਹੁਣ ਤਾਂ ਬਿਲਕੁਲ ਹੀ ਨਹੀਂ ਆਉਣੀ।
ਹਾਂ, ਆਹ ਦੇਖੋ ਬੱਸ ਕਿੰਨੀ ਕੁ ਹੈ ਮਿੱਤਰੋ, ਮਿੰਨੀ ਬੱਸ। ਦੇਖੀ ਤਾਂ ਮਾੜਾ ਜਿਹਾ।
ਇੱਕ ਮਿੰਟ ਜੀ।
ਓਕੇ, ਹੁਣ ਆਪਾਂ ਰੁਕੇ ਇੱਥੇ ਰਸਤੇ ਦੇ ਵਿੱਚ ਨਾ ਇੱਕ ਆਪਾਂ ਜਿੱਥੇ ਅਕਸਰ ਹੀ ਪਾਣੀ ਪੂਨੀ ਖਾਣ ਵਾਸਤੇ ਆਉਂਦੇ ਆ ਨਾ, ਉੱਥੇ ਰੁਕੇ ਆਪਾਂ ਸਾਹਮਣੇ। ਉਹ ਉੱਥੇ ਖੜ ਕੇ ਖਾਵਾਂਗੇ ਆਪਾਂ, ਲੈ ਕੇ ਆਵਾਂਗੇ ਪਨੀਨੋ। ਸ਼ਮਾ ਤੈਂ ਵੀ ਖਾਣੀ ਪਾਣੀ ਵਾਲਾ?
ਹਾਂਜੀ, ਮੈਂ ਖਾਣੀ ਹੈ, ਭੁੱਖ ਲੱਗੀ ਪਈ ਹੈ ਜੀ।
ਭੁੱਖ ਬਹੁਤ ਲੱਗੇ, ਸਹੀ ਗੱਲ ਹੈ। ਮੈਂ ਕਿਹਾ ਵੀ ਹੁਣ ਘਰ ਜਾ ਕੇ ਦੇਖੋ ਤਿੰਨ ਵਜੇ, ਤਿੰਨ ਵੱਜ ਕੇ ਦਸ ਮਿੰਟ ਹੋ ਗਏ। ਇੱਥੋਂ ਆਪਾਂ ਨੇੜੇ ਹੀ ਆ, ਦਸ ਕੁ ਮਿੰਟ ਦਾ ਰਸਤਾ ਰਹਿ ਗਿਆ ਆਪਣਾ। ਹੁਣ ਜੇ ਘਰ ਜਾ ਕੇ ਦੁਬਾਰਾ ਫੇਰ ਰੋਟੀ ਪਾਣੀ ਬਣਾਉਣ ਲੱਗ ਜਾਂਦੇ ਫਿਰ ਤਾਂ ਸ਼ਾਮ ਦੀ ਔਰ ਇਕੱਠੀ ਖਾਣੀ ਪੈਣੀ ਹੈ ਨਾ।
ਹਾਂਜੀ, ਅੱਧਾ ਪੌਣਾ ਘੰਟਾ ਆਰਾਮ ਨਾਲ ਲੱਗ ਜਾਂਦਾ ਹੈ ਜੀ।
ਹਾਂ, ਆਪਾਂ ਇੱਥੇ ਉੱਤਰ ਇੱਥੇ ਖਾ ਕੇ ਚੱਲੇ, ਆਪਾਂ ਇੱਕ ਇੱਕ ਪਾਣੀ ਖਾ ਕੇ ਚੱਲਦੇ ਹਾਂ, ਬਾਕੀ ਸ਼ਾਮ ਨੂੰ ਖਾ ਲਾਂਗੇ। ਇੱਕ ਇੱਕ ਦੇ ਨਾਲ ਢਿੱਡ ਭਰ ਜਾਣਾ, ਇੰਨਾ ਕੀ ਗੱਲ ਬਣ ਜਾਣਾ। ਗੁਰਸ਼ਾਨ ਵਾਸਤੇ ਬਣਾ ਲਾਂਗੇ ਆਪਾਂ ਪਾਣੀ ਇੱਕ। ਸਿਮੇ ਗੁਰਸ਼ਾਨ ਨੂੰ ਪੁੱਛ ਲਿਆ? ਮੈਂ ਗੁਰਸ਼ਾਨ ਨੂੰ ਪੁੱਛ ਲਿਆ ਕੀ ਖਾਣਾ,
ਉਹਦਾ ਹੀ ਫੋਨ ਚੱਲ ਰਿਹਾ ਜੀ।
ਕੀ ਕਹਿੰਦਾ?
ਕਹਿੰਦਾ ਪਾਣੀ ਉਹ ਬਣਵਾ ਲਿਓ ਫਿਰ ਮੰਮਾ ਮੇਰੇ ਵਾਸਤੇ।
Line speaker.
Hello.
Hello, ਕੀ ਖਾਣਾ ਪੁੱਤਰੀ?
Okay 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 okay. Gurshan ਦੀ ਪਾਣੀ ਸੇਮ ਹੁੰਦੀ ਆ, ਸਲਚੀਚਾ ਤੇ ਚਿਕੋਰੀਆ। ਮੈਂ ਵੀ ਖਾਊਂਗਾ ਪਾਣੀ ਆਪਣੇ ਗੁਰਸ਼ਾਨ ਵੀਰ ਵਾਲੀ ਸਲਚੀਚਾ ਚਿਕੋਰੀਆ। ਸਿਮਰ ਖਾਏਗੀ
Sempre verdure.
sempre verdure, tutte vegetables, only vegetables. Te vai, tutto a posto sì? Io sempre vengo qua a prendere che cosa, eh? Guarda, tutta roba qua è buona. ਪਾਣੀ ਮੇਰੇ ਤੋਂ ਪਾਣੀ ਨਹੀਂ ਆਪਣੀ ਸਲਚੀਚਾ ਚਿਕੋਰੀਆ ਤੇ ਚਿਪੋਲਾ। ਇਹ ਤਾਂ ਗੁਰਸ਼ਾਨ ਵੀਰ ਦੀ ਆਪਾਂ ਪੈਕ ਕਰਵਾ ਲਈ ਆ ਤੇ ਸਿਮਰ ਦੀ ਪਾਣੀ ਬਣਾਉਂਦੀ ਆ ਹੁਣ। ਮੈਂ ਤਾਂ ਭੁੱਖ ਲੱਗੇ, ਮੈਂ ਤਾਂ ਆਪਣੀ ਫੁੱਲ ਖਾ ਕੇ ਜਾਂਦਾ ਹੁਣ। ਹੂੰ ਕੀ ਭੁੱਲ ਗਏ?
ਸਹੀ ਗੱਲ, ਭੁੱਖ ਮੈਨੂੰ ਵੀ ਲੱਗੀ ਹੈ ਅੱਜ।
ਆਹੋ।
Un poco poco ah, pochissimo, non ho ਹੋ ਗਿਆ। Grazie.
ਅੱਜ ਰੋਮ ਦੇ ਵਿੱਚ ਲਾਸੀਓ ਦਾ ਮੈਚ ਹੈ, ਮੇਰੇ ਤੋਂ ਤਾਂ ਕਰਕੇ ਦੇਖੋ ਤਿਆਰੀ ਕਰੀ ਬੈਠੇ ਆ। ਟਰੱਕ ਆਇਆ ਵਾ, ਇਹ 'ਚ ਹੀ ਪਾਣੀ ਪੂਨੀਆਂ ਬਣਨਗੀਆਂ ਤੇ ਇਹਨੇ ਪੂਰੀ ਤਿਆਰੀ ਕੀਤੀ ਵਾ ਆਪਣੀ। ਆ ਸਾਹਮਣੇ ਸਟੇਡੀਅਮ ਹੈ, ਇੱਧਰ ਅੱਜ ਮੈਚ ਹੈ ਲਾਸੀਓ ਦਾ, ਫੁੱਟਬਾਲ ਦਾ। ਲੈ ਪਾਣੀ ਨਾ ਚਲਾਵਾਂਗੇ ਗੱਡੀ ਆਪਾਂ, ਡਰਾਈਵਿੰਗ ਕਰਾਂਗੇ, ਨਾਲੇ ਖਾਵਾਂਗੇ ਪਾਣੀ ਹੌਲੀ ਹੌਲੀ।
ਪਹਿਲਾਂ ਖਾ ਲਓ ਜੀ।
ਨਹੀਂ ਨਹੀਂ, ਮੈਂ ਕਾਹਲੀ ਜਾਣਾ ਚਾਹੀਦਾ। ਇਹ ਕਿਤਨੀ ਬੜੀ ਤੱਕ ਪੜਾਈ ਕਰਨੇ ਆ। ਹੂੰ ਹੂੰ ਸਵਾਦ ਹੀ ਬਹੁਤ ਯਾਰ। ਟਾਈਮ ਮਿੱਤਰੋ ਪੰਜ ਵੱਜ ਗਏ ਆ ਤੇ ਆਪਣੀ ਸ਼ੂਟਿੰਗ ਚੱਲਦੀ ਆ। ਦੇਖੋ ਜੀ, ਅਸੀਂ ਆਪਣੇ ਸ਼ਾਪ ਇੱਧਰ ਹੈ ਤੇ ਸ਼ਾਪ ਦੇ ਬਾਹਰ ਸ਼ੂਟਿੰਗ ਚੱਲ ਰਹੀ ਹੈ। ਗੁਰਸ਼ਾਨ ਵੀਰ ਵੀ ਆਪਣਾ ਅੱਜ ਆਪਣੇ ਹਿੱਸਾ ਪਾ ਰਿਹਾ ਹੈ। ਗੁਰਸ਼ਾਨ ਵੀਰ ਨਾ ਅੱਜ ਆਪਣਾ ਕੈਮਰਾਮੈਨ ਬਣਾ, ਕੈਮਰਾਮੈਨ। ਗੁਰਸ਼ਾਨ ਪਾਣੀ ਖਾ ਲਈ ਪੁੱਤ ਨੇ ਹੈ? ਗੁਰਸ਼ਾਨ ਲੈ ਜਾ ਕੇ ਨੀਂਦ ਵੀ ਆ ਗਈ ਸੀ।
ਮੈਂ ਤਾਂ ਸੌਂ ਵੀ ਗਿਆ ਤੇ ਖਾ ਕੇ।
ਆਪਾਂ ਨੂੰ ਦੋ ਘੰਟੇ ਮਿੱਤਰ ਹੋ ਗਏ, ਮੇਰੇ ਉਹਦੇ ਮੁੰਡੇ ਵੇਟ ਕਰਦੇ ਸੀਗੇ, ਬਸ ਆਉਂਦੀ ਹੈ ਠਾਹ ਠਾਹ ਜਦੇ ਬਸ ਲੱਗ ਗਏ ਅਸੀਂ ਵੀਡੀਓ ਬਣਾਉਣ ਵਾਸਤੇ। ਸੇ pronti ragazzi? ਹੁਣ ਆਪਾਂ ਪੀਸੇ ਦਾ ਵੀਡੀਓ ਬਣਾਉਣੀ ਆ। ਓ ਬੱਲੇ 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 ਬੱਲੇ, ਤੇਰੀਆਂ ਮੌਜਾਂ ਸੀ ਮੈਂ ਤੇਰੀਆਂ, ਆਰਾਮ ਨਾਲ ਜਿਹੜਾ ਘਰ ਆ ਕੇ ਆਰਾਮ ਰੈਸਟ।
ਬੱਲੇ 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 ਬੱਲੇ।
ਮੈਂ ਜੱਦੀ ਲੱਗਿਆ ਮੈਂ ਜਿੱਦਾਂ
ਹਾਂਜੀ, ਮੈਂ ਤਾਂ ਆਪ ਕਹਿੰਦੀ ਸੀ ਸਾਰਾ ਹੀ ਹਨਾ ਦੋ ਤਿੰਨ ਘੰਟੇ ਲੱਗੇ।
ਹੈ ਬੈਂਤੀ ਤੁਸੀਂ ਤੁਹਾਡੀ ਮੌਜਾਂ ਪੁੱਤ, ਤੁਹਾਡੀ ਮੌਜਾਂ, ਤੁਹਾਡੀ ਮੌਜਾਂ ਬਈ, ਤੁਹਾਡੀ ਮੌਜਾਂ ਹੈ ਨਾ ਬਈ। ਹਾਂ ਚਿੜੀ
ਕਾਲਾ ਧਾਗਾ ਮਿਲਿਆ ਹੋਇਆ ਖੇਡਣ ਨੂੰ ਅੱਜ, ਫੇਰ ਲੱਭ ਲੈਂਦਾ ਆਪਣਾ।
ਖੇਡਣ ਵਾਸਤੇ ਹੋ ਗਿਆ। ਟਾਈਮ ਦੇਖੋ ਮਿੱਤਰੋ ਕਿੰਨਾ ਹੋਇਆ ਟਾਈਮ, ਪੌਣੇ ਛੇ ਹੋ ਗਏ ਨੇ, ਤੇਰਾ ਭਲਾ ਹੋ ਜੇ।
ਪੌਣੇ ਛੇ ਹੋ ਗਏ। ਹਾਂ
ਤੇ ਹੁਣ ਚੰਗੇ ਪਾਣੀ ਪੂਣੀ ਖਾ ਲਈ ਆਪਾਂ ਨੇ। ਜੇ ਪਾਣੀ ਨਾ ਖਾਂਦੇ ਫਿਰ ਤਾਂ ਮਿੱਤਰੋ ਫਿਰ ਭੁੱਖ ਨਾਲ ਆਪਣੇ ਕੰਮ ਕਰਨਾ ਪੈਣਾ ਸੀ।
ਹਾਂਜੀ
ਉਹ ਮੁੰਡੇ ਨੇ ਬਹੁਤ ਦੂਰੋਂ ਆਉਣਾ, ਆਪਣੇ ਕੋਲ ਆਉਂਦੇ ਆ। ਜੇ ਮੰਨ ਲਾ ਵੀ ਉਹ ਇੱਧਰੋਂ ਚੱਲ ਕੇ ਆਉਣ ਹੀ ਵਿਚਾਰੇ ਤੇ ਫਿਰ ਔਖਾ ਹੋ ਜਾਂਦਾ। ਸਿਮਰ ਇੱਦਾਂ ਕਰ, ਆਪਣਾ ਇੱਕ ਆਪਾਂ ਕੈਲੰਡਰ ਲਾ ਲਈਏ, ਆਪਾਂ ਲਿਖ ਲਈਏ ਆਪਣੀ ਸਾਰੀ ਅਪਾਇੰਟਮੈਂਟਸ ਹੁੰਦੀਆਂ ਆਪਣੀਆਂ ਵੀ ਕਿਹਦੀ ਕਿਹਦੀ ਕਿੱਧਰ।
ਹਾਂਜੀ ਹਾਂਜੀ, ਮੈਂ ਤਾਂ ਆਪ ਕਹਿੰਦੀ ਆ ਵੀ ਉਹ।
ਨਹੀਂ ਯਾਰ ਬਹੁਤ ਦਿੱਕਤ ਹੋ ਜਾਂਦੀ ਹੈ ਨਾ।
ਹਾਂਜੀ, ਅੱਜ ਆਪਾਂ ਅੱਧ ਵਿਚਾਲੇ ਹੀ ਉੱਥੇ ਭੱਜਣਾ ਪਿਆ।
ਹਾਂ ਉਹ ਵੀ ਅੱਧੋ ਜਿਹੜਾ ਭੱਜੇ ਵਾਜੇ ਦੌੜ ਭੱਜਦੇ ਸੀ ਨਾ, ਟ੍ਰੈਫਿਕ ਕੁਦਰਤੀ ਘੱਟ ਮਿਲੀ ਆਪਾਂ ਨੂੰ ਤੇ ਫੱਜਣ ਫਿਰ ਔਖਾ ਹੋ ਜਾਣਾ ਕਾਫੀ ਜ਼ਿਆਦਾ ਹਨਾ।
ਹਾਂਜੀ ਹਾਂਜੀ
ਇਹ ਕੈਲੰਡਰ ਲਾਉਣੇ ਉੱਪਰ ਲਿਖ ਕੇ ਰੱਖ ਲੈਣਾ ਆਪਾਂ, ਠੀਕ ਹੈ।
ਹਾਂਜੀ,
ਤੇ ਬਾਕੀ ਚਲੋ ਜੋ ਹੁੰਦਾ ਹੈ ਸਾਰਾ ਕੁਝ ਵਧੀਆ ਹੁੰਦਾ। ਮੈਂ ਤੁਹਾਡੇ ਨਾਲ ਸਾਰਾ ਆਪਾਂ ਸ਼ੇਅਰ ਕੀਤਾ ਜੋ ਵੀ ਹੋਇਆ ਆਪਣਾ ਅੱਜ ਦਾ ਦਿਨ। ਤੇ ਹੁਣ ਆਪਾਂ ਆਪਣੇ ਕੱਪੜੇ ਲੀੜੇ ਮਿੱਤਰੋ ਕਰਦੇ ਹਾਂ ਚੇਂਜ ਤੇ ਚੱਲਦੇ ਹਾਂ ਆਪਣੀ ਸ਼ਾਪ ਤੇ। ਸਾਢੇ ਸੱਤ ਵਜੇ ਸਵੇਰੇ ਉੱਠਿਆ ਮੈਂ ਤੇ ਟਾਈਮ ਪੌਣੇ ਛੇ ਹੋ ਗਏ ਆ। ਹਾਲੇ ਹੋਰ ਦੋ ਤਿੰਨ ਘੰਟੇ ਲੱਗਣੇ ਆ, ਗਿਆਰਾਂ ਵਜੇ ਸ਼ਾਪ ਬੰਦ ਕਰਨੀ ਆ ਤੇ ਰਾਤ ਨੂੰ ਜਾ ਕੇ ਡੇਢ ਦੋ ਵਜੇ ਜਾ ਕੇ ਸੌਣਾ ਨਸੀਬ ਹੋਣਾ ਹੈ।
ਸਹੀ ਗੱਲ ਹੈ ਜੀ।
ਐਦਾਂ ਹੀ ਦਿਨ ਲੰਘਦਾ ਬਸ, ਹਰ ਰੋਜ਼ ਦਿਨ ਏਦਾਂ ਹੀ ਨਿਕਲਦਾ ਆਪਣਾ। ਤੇ ਬਾਕੀ ਚਲੋ ਜਦ ਤੱਕ ਜਾਨ ਹੈ, ਜਦ ਤੱਕ ਜਹਾਨ ਹੈ, ਸਭ ਕੁਝ ਚੜ੍ਹਦੀ ਕਲਾ 'ਚ ਰਹਿਣਾ, ਪਰਮਾਤਮਾ ਦੀ ਕਿਰਪਾ ਦੇ ਨਾਲ ਸਭ ਕੁਝ ਠੀਕ ਠਾਕ ਹੈ। ਤੇ ਜੇ ਅੱਜ ਦਾ ਵਲੌਗ ਪਸੰਦ ਆਇਆ ਤਾਂ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਕੱਲ੍ਹ ਨੂੰ ਮਿਲਾਂਗੇ ਹੋਰ ਵਲੌਗ ਦੇ ਵਿੱਚ, ਤਦ ਤੱਕ ਲਈ ਸਾਡੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।